ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ 12 ਸਾਲ ਦਾ ਬੱਚਾ ਇੱਕ ਹਰਸਿਮਰਤ ਸਿੰਘ ਛਾਟਾ ਏਰੀਆ ਦਾ ਰਹਿਣ ਵਾਲਾ, ਉਹ ਗੁੰਮ ਹੋ ਗਿਆ। ਇਸ ਸੰਬੰਧ 'ਚ ਮੈਂ ਦੱਸਣਾ ਚਾਹੁੰਦਾ ਕਿ ਇਹ ਜੰਗ ਬਹਾਦਰ ਸਿੰਘ ਸਨ of Joginder Singh ਵਾਸੀ ਹਰਗੋਬਿੰਦ ਐਵਨਿਊ ਛਾਟਾ ਦੇ ਰਹਿਣ ਵਾਲੇ ਨੇ। ਇਹਨਾਂ ਦਾ ਬੇਟਾ ਹਰਸਿਮਰਤ ਸਿੰਘ ਜੋ 12-13 ਸਾਲ ਦੀ ਉਮਰ ਹੈ, 6ਵੀਂ ਕਲਾਸ ਵਿੱਚ ਪੜ੍ਹਦਾ ਤੇ 11 ਤਰੀਕ ਨੂੰ ਘਰੋਂ ਟਿਊਸ਼ਨ ਪੜ੍ਹਨ ਗਿਆ ਸੀ 6 ਵਜੇ ਤੇ 8 8:30 ਇਹਨਾਂ ਪਤਾ ਕੀਤਾ ਤੇ ਟਿਊਸ਼ਨ ਸੈਂਟਰ ਤੇ ਨਹੀਂ ਪਹੁੰਚਿਆ। ਉਸ ਤੋਂ ਬਾਅਦ ਇਹ ਘਰ ਨਹੀਂ ਸੀ ਆਇਆ। ਇਸ ਸੰਬੰਧ ਜਿਹੜਾ ਵਾ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਪਤਾ ਲੱਗਾ ਕਿ ਲੜਕਾ ਜਦੋਂ ਘਰੋਂ ਗਿਆ ਹੈ, 10,000 ਰੁਪਇਆ ਕਰੀਬ ਲੈ ਕੇ ਗਿਆ ਵਾ ਤੇ ਆਪਣੇ ਇੱਕ ਦੋਸਤ ਅੰਸ਼ ਨੂੰ ਮਿਲ ਕੇ ਗਿਆ ਤੇ ਜਾਣ ਲੱਗਿਆ ਉਹਨੂੰ ਕਹਿ ਕੇ ਗਿਆ ਕਿ ਮੈਂ ਦਰਬਾਰ ਸਾਹਿਬ ਚੱਲਿਆ ਅਤੇ ਦਰਬਾਰ ਸਾਹਿਬ ਜਾਣ ਤੋਂ ਬਾਅਦ ਤੇ ਹੋਲੀ ਖੇਡਣ ਤੋਂ ਬਾਅਦ ਮੈਂ ਵਾਪਸ ਆਵਾਂਗਾ। ਫਿਰ ਵੀ ਇਸ ਸੰਬੰਧ 'ਚ ਅਸੀਂ ਜੰਗ ਬਹਾਦਰ ਜਿਹੜਾ ਲੜਕੇ ਦਾ ਪਿਤਾ, ਉਹਨਾਂ ਦੇ ਬਿਆਨ ਤੇ FIR number 46 ਮਿਤੀ 13/3/25 ਅੰਡਰ ਸੈਕਸ਼ਨ 127(5) BNS ਥਾਣਾ ਛਾਟਾ ਦਰਜ ਕੀਤੀ ਅਤੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਤੇ ਆਪਣੀ ਸਪੈਸ਼ਲ ਟੀਮਾਂ ਜਿਹੜੀਆਂ ਵਾ ਦਰਬਾਰ ਸਾਹਿਬ ਦੇ ਆਸੇ-ਪਾਸੇ ਤੇ ਹੋਰ ਜਿਹੜੀਆਂ ਇਹੋ ਜਿਹੀਆਂ ਜਗ੍ਹਾ ਜਿਵੇਂ ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਲਗਾ ਦਿੱਤੀਆਂ ਗਈਆਂ ਨੇ। CCTV footage ਦੇਖ ਰਹੇ ਹਾਂ, ਜਲਦੀ ਹੀ ਬੱਚੇ ਨੂੰ ਟਰੇਸ ਕਰਕੇ ਉਹਨਾਂ ਦੇ ਮਾਂ ਪਿਓ ਦੇ ਹਵਾਲੇ ਕੀਤਾ ਜਾਊਗਾ। ਇਹਦੇ ਵਿੱਚ ਹੁਣ ਤੱਕ ਜੋ ਸਾਹਮਣੇ ਆਇਆ ਕਿ ਬੱਚਾ ਆਪਣੇ ਆਪ ਘਰੋਂ ਗਿਆ, ਪੈਸੇ ਲੈ ਕੇ ਗਿਆ, ਕਿਸੇ ਨੇ ਇਸ ਨੂੰ ਕੋਈ ਕਿਡਨੈਪ ਨਹੀਂ ਕੀਤਾ, ਕੋਈ ਉਹੋ ਜਿਹੀ ਗੱਲ ਨਹੀਂ ਹੈ। ਪਰ ਫਿਰ ਵੀ ਅਸੀਂ ਮੁਕੱਦਮਾ ਦਰਜ ਕਰਕੇ ਬੜੀ ਗੰਭੀਰਤਾ ਨਾਲ ਜਿਹੜਾ ਵਾ ਬੱਚੇ ਦੀ ਭਾਲ ਕਰ ਰਹੇ ਹਾਂ ਤੇ ਜਲਦੀ ਬੱਚੇ ਨੂੰ ਟਰੇਸ ਕਰਕੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਜਾਊਗਾ।
ਮੇਰਾ ਭਾਜੀ ਜੰਗ ਬਹਾਦਰ ਸਿੰਘ।
ਕਿ ਕਿੱਥੇ ਤੋਂ ਰਹਿਣ ਵਾਲੇ ਭਾਜੀ?
ਅਸੀਂ ਭਾਜੀ ਭੱਲਾ ਕਲੋਨੀ ਦੇ।
ਤੇ ਭਾਜੀ, ਕੀ ਮਾਮਲਾ ਹੋਇਆ ਜਿਹੜਾ ਤੁਹਾਡਾ ਬੱਚਾ ਜਿਹੜਾ ਮਿਸਿੰਗ ਹੋ ਗਿਆ ਹੈ? ਇਹ ਸਾਰਾ ਡਿਟੇਲ ਨਾਲ ਦੱਸਿਓ, ਕਿੰਨੇ ਵਜੇ ਮਿਸਿੰਗ ਹੋਇਆ, ਕਿੰਨੀ ਤਰੀਕ ਨੂੰ ਹੋਇਆ?
ਭਾਜੀ ਕੱਲ੍ਹ 11 ਤਰੀਕ ਨੂੰ 6:15 ਵਜੇ ਟਿਊਸ਼ਨ 'ਤੇ ਜਾਂਦਾ ਭਾਜੀ ਉਹ, ਅਤੇ ਟਿਊਸ਼ਨ 'ਤੇ ਨਹੀਂ ਗਿਆ। ਅਸੀਂ ਫਿਰ ਉਹਨਾਂ ਨੂੰ ਫੋਨ ਕੀਤਾ ਜਦੋਂ 8:15 ਵਜੇ ਛੁੱਟੀ ਹੁੰਦੀ ਉਹਨੂੰ, ਅਤੇ 8:15 ਵਜੇ ਫੋਨ ਕੀਤਾ ਉਹਨਾਂ ਨੂੰ ਅਤੇ ਉਹਦੇ ਮੈਡਮ ਕਹਿੰਦੇ ਕਿ ਉਹ ਘਰ ਨਹੀਂ ਆਇਆ, ਟਿਊਸ਼ਨ 'ਤੇ ਨਹੀਂ ਆਇਆ, ਸੋਰੀ।
ਅੱਛਾ।
ਅਤੇ ਉਸ ਤੋਂ ਬਾਅਦ ਅਸੀਂ ਫਿਰ ਜਿਹੜੀ ਆ ਜਾਂਚ ਜਿਹੜੀ ਸ਼ੁਰੂ ਕਰਤੀ ਫਟਾਫਟ। ਉਸੀ ਟਾਈਮ ਅਸੀਂ ਗਏ ਹਾਂ, ਫਿਰ ਛਾੜੇ ਥਾਣੇ ਗਏ ਹਾਂ, ਉਹਨਾਂ ਨੇ ਵੀ ਸਾਡਾ ਜਿਹੜੀ ਆ ਪਰ ਲਿਖੀ ਆ ਕੰਪਲੇਂਟ ਲਿਖੀ ਉਸੀ ਟਾਈਮ ਸਾਡੀ। ਉਹਨਾਂ ਨੇ ਬਹੁਤ ਸਾਥ ਦਿੱਤਾ ਉਹਨਾਂ ਨੇ ਵੀ ਸਾਡਾ। ਹੁਣ ਵੀ ਭਾਜੀ ਸਾਰਾ ਚੱਲ ਰਿਹਾ ਵਾ। CBI ਦੀ ਵੀ ਆਈ ਆ ਟੀਮ, ਉਹਨਾਂ ਨੇ ਵੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਭੇਜੇ ਹੋਏ ਆਪਣੇ ਬੰਦੇ।
ਅਤੇ ਤੁਹਾਨੂੰ ਕੀ ਲੱਗਦਾ ਕਿ ਬੱਚਾ ਘਰੋਂ ਨੋਰਮਲ ਗਿਆ, ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਹਾਂਜੀ, ਬਿਲਕੁਲ ਨੋਰਮਲ, ਕੋਈ ਗੱਲਬਾਤ ਨਹੀਂ ਆ। ਤਾਂ ਸਾਡੇ ਕੋਲ ਫੁਟੇਜ ਹੈਗੀਆਂ ਉਹਦੀਆਂ, ਉਹ ਨੱਚਦਾ ਹੀ ਜਾਣ ਡਿਆ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਆ ਕਿ ਕੋਈ ਪ੍ਰੈਸ਼ਰ ਆ ਜਾਂ ਕੋਈ ਦਿਮਾਗ 'ਤੇ ਕੋਈ ਪ੍ਰੋਬਲਮ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਬਸ ਬੱਚੇ ਤੁਹਾਨੂੰ ਪਤਾ ਨਹੀਂ, ਸਮਝ ਸਾਨੂੰ ਵੀ ਨਹੀਂ ਸਮਝ ਲੱਗੀ ਕੀ ਬਣਿਆ ਸਾਡੇ ਨਾਲ।
ਕੋਈ ਜਿਹੜੀ CCTV last ਜਿਹੜੀ ਆ, ਉਹ ਕਿੱਥੋਂ ਦੀ ਲੋਕੇਸ਼ਨ ਜਿਹੜੀ ਆ ਰਹੀ ਹੈ?
CCTV ਜਿਹੜੀ ਲਾਸਟ ਜਿਹੜੀ ਆ ਰਹੀ ਜੇ, ਉਹ ਭਾਜੀ ਆ ਰਹੀ ਹਰਗੋਬਿੰਦ ਐਵਨਿਊ ਦੀ।
ਅੱਛਾ।
ਲਾਸਟ, ਹਾਂਜੀ। ਅਤੇ ਉਹ ਹਰਗੋਬਿੰਦ ਐਵਨਿਊ ਜਿਹੜੀ ਆ ਬਾਹਰ ਨਿਕਲ ਜਾਂਦੀ ਕਾਲਿਆਂ ਵਾਲੇ ਰੋਡ 'ਤੇ।
ਠੀਕ ਹੈ।
ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਉਹ ਹੈਗੀ ਆ, ਅਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ। CBI ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ।
ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ?
ਹਾਂਜੀ, ਪੂਰਾ ਸਹਿਯੋਗ ਭਾਜੀ, ਕੋਈ ਕੋਈ ਕਮੀ ਪੇਸ਼ੀ ਨਹੀਂ ਭਾਜੀ। ਬਸ ਬੇਨਤੀ ਆ, ਬਸ ਪੁੱਤ ਘਰ ਆ ਜਾ ਤੂੰ।
ਤੇ ਜਿਹੜੇ ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਦੇਖ ਰਿਹਾ ਤੁਹਾਨੂੰ, ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨੂੰ ਇਹੋ ਕਹਿੰਦੇ ਘਰ ਆ ਜਾ ਪੁੱਤ, ਬੱਸ ਹੋ ਗਈ ਉਹਨਾਂ ਦੀ।
ਇੱਕ ਵਾਰੀ ਤੁਸੀਂ ਆਪਣੇ ਬੇਟੇ ਦੀ ਤਸਵੀਰ ਦਿਖਾ ਦਿਓ।
ਹਾਂਜੀ।
ਤੇ ਜਿਹੜੇ ਲੋਕ ਅਗਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ, ਅਗਰ ਤੁਹਾਡੇ ਬੱਚੇ ਨੂੰ ਅਗਰ ਕੋਈ ਦੇਖੇ ਤਾਂ ਇੱਕ ਵਾਰੀ ਤੁਸੀਂ ਆਪਣਾ ਨੰਬਰ ਵੀ ਦੱਸ ਦਿਓ।
ਹਾਂਜੀ, ਮੈਂ ਸਾਰਾ ਕੁਝ ਦੱਸ ਦੇਣਾ। ਆਹ ਬੇਟਾ ਹੈ ਜੀ, ਬਲੂ ਕਲਰ ਦਾ ਇਹਨੇ ਪਟਕਾ ਬੰਨਿਆ ਜੇ, ਯੈਲੋ ਕਲਰ ਦੀ ਟੀ-ਸ਼ਰਟ ਪਾਈ ਜੇ, ਬਲੂ ਕਲਰ ਦਾ ਪਜਾਮਾ ਜੇ, ਮੈਰੂਨ ਕਲਰ ਦਾ ਬੈਗ ਉਹਨੇ ਮੋਢੇ ਤੇ ਪਾਇਆ ਹੈ ਜੇ। ਸਰਦਾਰ ਸੋਹਣਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਵੀ ਗੱਲ ਨਹੀਂ ਆ। ਬਸ ਮੈਂ
ਤੇ ਭਾਜੀ, ਅਗਰ ਤੁਹਾਡੇ ਬੱਚੇ ਨੂੰ ਕੋਈ ਲੱਭਦਾ ਹੈ ਜਾਂ ਦੇਖਦਾ ਹੈ ਤੇ ਕਿਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰਨਾ?
ਹਾਂਜੀ, ਮੈਂ ਨੰਬਰ ਬੋਲ ਦਿੰਦਾ ਭਾਜੀ, 9646581513, 9646, ਇਹ ਦੂਸਰਾ ਨੰਬਰ ਹੈਗਾ 9646312136। ਦੋ ਨੰਬਰ ਹੈਗੇ ਆ, ਸੰਪਰਕ ਕਰੋ। ਹੱਥ ਜੋੜ ਕੇ ਬੇਨਤੀ, ਕਿਤੇ ਵੀ ਬੱਚਾ ਮਿਲਦਾ ਉਹਨੂੰ ਸਾਡੇ ਕੋਲ ਲੈ ਕੇ ਆਓ। CCTV ਜਿਹੜੀ ਲਾਸਟ ਜਿਹੜੀ ਆ ਰਹੀ ਜੇ, ਉਹ ਭਾਜੀ ਆ ਰਹੀ ਹਰਗੋਬਿੰਦ ਐਵਨਿਊ ਦੀ ਲਾਸਟ।
ਅੱਛਾ, ਠੀਕ ਹੈ।
ਹਾਂਜੀ। ਅਤੇ ਉਹ ਹਰਗੋਬਿੰਦ ਐਵਨਿਊ ਜਿਹੜੀ ਆ ਬਾਹਰ ਨਿਕਲ ਜਾਂਦੀ ਕਾਲਿਆਂ ਵਾਲੇ ਰੋਡ 'ਤੇ। ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਉਹ ਹੈਗੀ ਆ, ਅਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ। CBI ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ।
ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ?
ਹਾਂਜੀ, ਪੂਰਾ ਸਹਿਯੋਗ ਭਾਜੀ, ਕੋਈ ਕਮੀ ਪੇਸ਼ੀ ਨਹੀਂ ਭਾਜੀ। ਬਸ ਬੇਨਤੀ ਆ, ਬਸ ਪੁੱਤ ਘਰ ਆ ਜਾ ਤੂੰ।
ਤੇ ਜਿਹੜੇ ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਦੇਖ ਰਿਹਾ ਤੁਹਾਨੂੰ, ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨੂੰ ਇਹੋ ਕਹਿੰਦੇ ਘਰ ਆ ਜਾ ਪੁੱਤ, ਬੱਸ ਹੋ ਗਈ ਉਹਨਾਂ ਦੀ।
ਨੰਬਰ ਉਹਨੂੰ ਸਾਰੇ ਚੇਤੇ ਨੰਬਰ ਚੇਤਾ ਵਾ, ਜਿਹੜੇ ਮਰਜ਼ੀ ਨੰਬਰ ਤੋਂ ਕਰ ਸਕਦਾ ਪੁੱਛ ਕੇ।
ਫੋਨ ਨਹੀਂ ਹੈਗਾ, ਨੰਬਰਾਂ ਦੇ ਤਾਂ ਚੇਤਾ ਸਾਰਿਆਂ ਦਾ ਹੀ।
ਹਾਂਜੀ, ਉਹੀ ਨਾ।
ਉਹ ਘਰ ਦੇ ਤੇ ਇੱਕ ਦੋ ਨੰਬਰ ਆਉਂਦੇ ਹੀ ਹੁੰਦੇ ਆ।
ਹਾਂਜੀ।
ਮਹਾਰਾਜ ਵੱਡੀਆਂ ਵੱਡੀਆਂ ਅਰਜ਼ਾਂ ਕਰੇ ਸੱਚਾ ਸਤਿਗੁਰ। ਘੜੀ ਨਾ ਆਉਣ ਤੇ ਦਿੰਦੀਆਂ ਜੀ ਨੂੰ ਕੁਛ ਹੁੰਦਾ ਏ,
ਹਾਂਜੀ ਜੀ ਹਾਂਜੀ।
ਵੀ ਜੀ ਨੂੰ ਕੁਛ ਹੁੰਦਾ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਭਾਜੀ ਜੰਗ ਬਹਾਦਰ ਸਿੰਘ।
ਕਿ ਕਿੱਥੇ ਤੋਂ ਰਹਿਣ ਵਾਲੇ ਭਾਜੀ?
ਅਸੀਂ ਭਾਜੀ ਭੱਲਾ ਕਲੋਨੀ ਦੇ।
ਤੇ ਭਾਜੀ, ਕੀ ਮਾਮਲਾ ਹੋਇਆ ਜਿਹੜਾ ਤੁਹਾਡਾ ਬੱਚਾ ਜਿਹੜਾ ਮਿਸਿੰਗ ਹੋ ਗਿਆ ਹੈ? ਇਹ ਸਾਰਾ ਡਿਟੇਲ ਨਾਲ ਦੱਸਿਓ, ਕਿੰਨੇ ਵਜੇ ਮਿਸਿੰਗ ਹੋਇਆ, ਕਿੰਨੀ ਤਰੀਕ ਨੂੰ ਹੋਇਆ?
ਭਾਜੀ ਕੱਲ੍ਹ 11 ਤਰੀਕ ਨੂੰ 6:15 ਵਜੇ ਟਿਊਸ਼ਨ 'ਤੇ ਜਾਂਦਾ ਭਾਜੀ ਉਹ, ਅਤੇ ਟਿਊਸ਼ਨ 'ਤੇ ਨਹੀਂ ਗਿਆ। ਅਸੀਂ ਫਿਰ ਉਹਨਾਂ ਨੂੰ ਫੋਨ ਕੀਤਾ ਜਦੋਂ 8:15 ਵਜੇ ਛੁੱਟੀ ਹੁੰਦੀ ਉਹਨੂੰ, ਅਤੇ 8:15 ਵਜੇ ਫੋਨ ਕੀਤਾ ਉਹਨਾਂ ਨੂੰ।
ਅਤੇ ਉਹਦੇ ਮੈਡਮ ਕਹਿੰਦੇ ਕਿ ਉਹ ਘਰ ਨਹੀਂ ਆਇਆ, ਟਿਊਸ਼ਨ 'ਤੇ ਨਹੀਂ ਆਇਆ, ਸੋਰੀ।
ਅੱਛਾ।
ਅਤੇ ਉਸ ਤੋਂ ਬਾਅਦ ਅਸੀਂ ਫਿਰ ਜਿਹੜੀ ਆ ਜਾਂਚ ਜਿਹੜੀ ਸ਼ੁਰੂ ਕਰਤੀ ਫਟਾਫਟ। ਉਸੀ ਟਾਈਮ ਅਸੀਂ ਗਏ ਹਾਂ, ਫਿਰ ਛੇਹਰਟੇ ਥਾਣੇ ਗਏ ਹਾਂ, ਉਹਨਾਂ ਨੇ ਵੀ ਸਾਡਾ ਜਿਹੜੀ ਆ ਲਿਖੀ ਆ ਕੰਪਲੇਂਟ ਲਿਖੀ ਉਸੀ ਟਾਈਮ ਸਾਡੀ। ਉਹਨਾਂ ਨੇ ਬਹੁਤ ਸਾਥ ਦਿੱਤਾ ਉਹਨਾਂ ਨੇ ਵੀ ਸਾਡਾ। ਹੁਣ ਵੀ ਭਾਅ ਜੀ ਸਾਰਾ ਚੱਲ ਰਿਹਾ ਵਾ। CBI ਦੀ ਵੀ ਆਈ ਆ ਟੀਮ, ਉਹਨਾਂ ਨੇ ਵੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਭੇਜੇ ਹੋਏ ਆਪਣੇ ਬੰਦੇ।
ਅਤੇ ਤੁਹਾਨੂੰ ਕੀ ਲੱਗਦਾ ਕਿ ਬੱਚਾ ਘਰੋਂ ਨੋਰਮਲ ਗਿਆ, ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਹਾਂਜੀ, ਬਿਲਕੁਲ ਨੋਰਮਲ, ਕੋਈ ਗੱਲਬਾਤ ਨਹੀਂ ਆ। ਤਾਂ ਸਾਡੇ ਕੋਲ ਫੁਟੇਜ ਹੈਗੀਆਂ ਉਹਦੀਆਂ, ਉਹ ਨੱਚਦਾ ਹੀ ਜਾਣ ਡਿਆ। ਕੋਈ ਇੱਦਾਂ ਦੀ ਕੋਈ ਗੱਲ ਨਹੀਂ ਆ ਕਿ ਕੋਈ ਪ੍ਰੈਸ਼ਰ ਆ ਜਾਂ ਕੋਈ ਦਿਮਾਗ 'ਤੇ ਕੋਈ ਪ੍ਰੋਬਲਮ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਬਸ ਬੱਚੇ ਤੁਹਾਨੂੰ ਪਤਾ ਨਹੀਂ ਸਮਝ, ਸਾਨੂੰ ਵੀ ਨਹੀਂ ਸਮਝ ਲੱਗੀ ਕੀ ਬਣਿਆ ਸਾਡੇ ਨਾਲ।
ਕੋਈ ਜਿਹੜੀ CCTV last ਜਿਹੜੀ ਆ, ਉਹ ਕਿੱਥੋਂ ਦੀ ਲੋਕੇਸ਼ਨ ਜਿਹੜੀ ਆ ਰਹੀ ਹੈ?
CCTV ਜਿਹੜੀ ਲਾਸਟ ਜਿਹੜੀ ਆ ਰਹੀ ਜੇ, ਉਹ ਭਾਜੀ ਆ ਰਹੀ ਹਰਗੋਬਿੰਦ ਐਵਨਿਊ ਦੀ ਲਾਸਟ।
ਅੱਛਾ, ਠੀਕ ਹੈ।
ਹਾਂਜੀ। ਅਤੇ ਉਹ ਹਰਗੋਬਿੰਦ ਐਵਨਿਊ ਜਿਹੜੀ ਆ ਬਾਹਰ ਨਿਕਲ ਜਾਂਦੀ ਕਾਲਿਆਂ ਵਾਲੇ ਰੋਡ 'ਤੇ। ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਉਹ ਹੈਗੀ ਆ, ਅਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ। CBI ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ।
ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ?
ਹਾਂਜੀ, ਪੂਰਾ ਸਹਿਯੋਗ ਭਾਜੀ, ਕੋਈ ਕਮੀ ਪੇਸ਼ੀ ਨਹੀਂ ਭਾਜੀ। ਬਸ ਬੇਨਤੀ ਆ, ਬਸ ਪੁੱਤ ਘਰ ਆ ਜਾ ਤੂੰ।
ਤੇ ਜਿਹੜੇ ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਦੇਖ ਰਿਹਾ ਤੁਹਾਨੂੰ, ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨੂੰ ਇਹੋ ਕਹਿੰਦੇ ਘਰ ਆ ਜਾ ਪੁੱਤ, ਬਸ ਹੋ ਗਈ ਉਹਨਾਂ ਦੀ।
ਇੱਕ ਵਾਰੀ ਤੁਸੀਂ ਆਪਣੇ ਬੇਟੇ ਦੀ ਤਸਵੀਰ ਦਿਖਾ ਦਿਓ ਕਿ ਜਿਹੜੇ ਲੋਕ ਅਗਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ, ਅਗਰ ਤੁਹਾਡੇ ਬੱਚੇ ਨੂੰ ਅਗਰ ਕੋਈ ਦੇਖੇ ਤਾਂ ਇੱਕ ਵਾਰੀ ਤੁਸੀਂ ਆਪਣਾ ਨੰਬਰ ਵੀ ਦੱਸ ਦਿਓ।
ਹਾਂਜੀ। ਹਾਂਜੀ, ਮੈਂ ਸਾਰਾ ਕੁਝ ਦੱਸ ਦੇਣਾ। ਆਹ ਬੇਟਾ ਹੈ ਜੀ, ਬਲੂ ਕਲਰ ਦਾ ਇਹਨੇ ਪਟਕਾ ਬੰਨਿਆ ਜੇ, ਯੈਲੋ ਕਲਰ ਦੀ ਟੀ-ਸ਼ਰਟ ਪਾਈ ਜੇ, ਬਲੂ ਕਲਰ ਦਾ ਪਜਾਮਾ ਜੇ, ਮੈਰੂਨ ਕਲਰ ਦਾ ਬੈਗ ਉਹਨੇ ਮੋਢੇ 'ਤੇ ਪਾਇਆ ਜੇ। ਸਰਦਾਰ ਸੋਹਣਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਵੀ ਗੱਲ ਨਹੀਂ ਆ। ਬਸ ਮੈਂ,
ਤੇ ਭਾਜੀ, ਅਗਰ ਤੁਹਾਡੇ ਬੱਚੇ ਨੂੰ ਕੋਈ ਲੱਭਦਾ ਹੈ ਜਾਂ ਦੇਖਦਾ ਹੈ ਤੇ ਕਿਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰਨ?
ਹਾਂਜੀ, ਮੈਂ ਨੰਬਰ ਬੋਲ ਦਿੰਦਾ ਭਾਜੀ, 9646581513, 9646, ਇਹ ਦੂਸਰਾ ਨੰਬਰ ਹੈਗਾ 9646312136। ਦੋ ਨੰਬਰ ਹੈਗੇ ਆ, ਸੰਪਰਕ ਕਰੋ। ਹੱਥ ਜੋੜ ਕੇ ਬੇਨਤੀ, ਕਿਤੇ ਵੀ ਬੱਚਾ ਮਿਲਦਾ ਉਹਨੂੰ ਸਾਡੇ ਕੋਲ ਲੈ ਕੇ ਆਓ।